ਹੈਲੋ ਦੋਸਤੋ, ਅੱਜ ਦੇ ਸਮੇਂ ਵਿੱਚ hair fall ਇੱਕ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ, ਚਾਹੇ ਤੁਸੀਂ ਮੇਲ ਹੋ ਚਾਹੇ ਫੀਮੇਲ। ਰੋਜ਼ਾਨਾ ਵਾਲਾਂ ਦਾ ਝੜਨਾ, ਹੇਅਰ thinning ਅਤੇ ਅਰਲੀ ਏਜਿੰਗ ਲੁੱਕ, ਜੇ ਸਮੇਂ ਤੇ ਕੰਟਰੋਲ ਨਾ ਕੀਤਾ ਗਿਆ ਤਾਂ ਵਾਲ ਘੱਟ ਤੇ ਉਮਰ ਵੱਧ ਦਿਖਣ ਲੱਗਦੀ ਹੈ। ਇਸ ਲਈ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਟਰੋਡਿਊਸ ਕਰਾ ਰਹੀ ਹਾਂ bhringraj hair fall control oil, ਜੋ hair fall ਕੰਟਰੋਲ ਦੇ ਨਾਲ ਨਾਲ ਵਾਲਾਂ ਨੂੰ ਸਟਰੋਂਗ ਅਤੇ ਹੈਲਥੀ ਬਣਾਉਂਦਾ ਹੈ। ਦੋਸਤੋ, ਇਹ ਆਇਲ ਤਿੰਨ ਪਾਵਰਫੁਲ ਤਰੀਕਿਆਂ ਨਾਲ ਕੰਮ ਕਰਦਾ ਹੈ। ਸਭ ਤੋਂ ਪਹਿਲਾਂ ਇਹ ਤੁਹਾਡੇ ਵਾਲਾਂ ਨੂੰ ਡੀਪ ਨੋਰਿਸ਼ ਕਰਦਾ ਹੈ, ਹੇਅਰ ਰੂਟਸ ਨੂੰ ਰਿਜੂਵਨੇਟ ਕਰਦਾ ਹੈ ਅਤੇ ਵਾਲਾਂ ਦੀ ਸਟਰੈਂਥ ਨੂੰ ਇਨਕਰੀਜ਼ ਕਰਦਾ ਹੈ। ਮਤਲਬ ਘੱਟ hair fall, ਸਟਰੋਂਗ ਰੂਟਸ ਅਤੇ ਹੈਲਥੀ hair growth. ਹੁਣ ਗੱਲ ਕਰਦੇ ਹਾਂ ਇਸ ਦੇ ਪਾਵਰਫੁਲ ਨੈਚੁਰਲ ਇੰਗਰੀਡੀਐਂਟ ਦੀ। ਇਸ ਵਿੱਚ ਮੌਜੂਦ ਭ੍ਰਿੰਗਰਾਜ ਔਰ aloe vera gel hair growth ਅਤੇ ਸਕੈਲਪ ਹੀਲਿੰਗ ਲਈ ਬੈਸਟ ਹੈ। ਨੀਮ ਅਤੇ ਟੀ ਟਰੀ ਆਇਲ ਡੈਂਡਰਫ ਅਤੇ ਸਕੈਲਪ ਇਨਫੈਕਸ਼ਨ ਨੂੰ ਕੰਟਰੋਲ ਕਰਦਾ ਹੈ ਅਤੇ ਆਮਲਾ ਅਤੇ ਗ੍ਰੇਪ ਸੀਡ ਆਇਲ ਵਾਲਾਂ ਨੂੰ ਸਟਰੋਂਗ, ਸ਼ਾਈਨੀ ਅਤੇ ਥਿਕ ਬਣਾਉਂਦੇ ਹਨ। ਯਾਨੀ ਪੂਰੀ ਤਰ੍ਹਾਂ ਨੈਚੁਰਲ ਕੇਅਰ, ਕਿਸੇ ਵੀ ਹਾਰਮਫੁਲ ਕੈਮੀਕਲ ਤੋਂ ਬਿਨਾਂ। ਦੋਸਤੋ, ਇਹ ਆਇਲ ਮਾਰਕੀਟ ਦੇ ਹੋਰ ਹੇਅਰ ਆਇਲਸ ਤੋਂ ਕਾਫੀ ਡਿਫਰੈਂਟ ਹੈ, ਕਿਉਂਕਿ ਇਹ sulphate free, paraben free, ERA certified and dermatologically tested ਅਤੇ ਖਾਸ ਗੱਲ, ਇਹ ਇੰਡੀਅਨ ਹੇਅਰ ਟਾਈਪ ਲਈ ਸਪੈਸ਼ਲੀ ਬਣਾਇਆ ਗਿਆ ਹੈ, ਕਿਉਂਕਿ ਇੰਡੀਅਨ ਹੇਅਰ ਆਮ ਤੌਰ ਤੇ ਹੋਰ ਕੰਟਰੀਜ਼ ਦੇ ਮੁਕਾਬਲੇ ਥੋੜੇ ਹਾਰਡ ਅਤੇ ਰਫ ਹੁੰਦੇ ਹਨ। ਇੱਕ ਹੋਰ ਵੱਡੀ ਖਾਸੀਅਤ, ਇਸ ਆਇਲ ਵਿੱਚ ਮਿਨਰਲ ਆਇਲ ਬਿਲਕੁਲ ਨਹੀਂ ਹੈ, ਜਦਕਿ ਮਾਰਕੀਟ ਦੇ ਲਗਭਗ 99% ਆਇਲਸ ਮਿਨਰਲਸ ਆਇਲ ਨਾਲ ਭਰਪੂਰ ਹੁੰਦੇ ਹਨ। ਅਤੇ ਸਭ ਤੋਂ ਵਧੀਆ ਗੱਲ, ਇਹ ਕਰੂਲਟੀ ਫ੍ਰੀ ਹੈ, ਮਤਲਬ ਐਨੀਮਲ ਤੇ ਟੈਸਟ ਨਹੀਂ ਕੀਤਾ ਗਿਆ। ਤਾਂ ਹੁਣ ਗੱਲ ਕਰਦੇ ਹਾਂ ਇਸ ਦੇ ਰੀਅਲ ਰਿਜ਼ਲਟ ਦੀ। ਤਾਂ ਇਸ ਨੂੰ ਇੱਕ ਵਾਰ ਯੂਜ਼ ਕਰਨ ਤੇ ਜੇ ਤੁਸੀਂ ਇਸ ਨੂੰ 2 ਘੰਟੇ ਲਗਾ ਕੇ ਹੇਅਰ ਵਾਸ਼ ਕਰਦੇ ਹੋ ਤਾਂ ਹੇਅਰ ਸ਼ਾਈਨ 39% ਤੱਕ ਇਨਕਰੀਜ਼ ਅਤੇ ਹੇਅਰ ਸੌਫਟਨੈਸ 32% ਤੱਕ ਇੰਪਰੂਵ ਹੋ ਜਾਂਦੀ ਹੈ। ਅਤੇ ਇਸ ਨੂੰ 14 ਦਿਨ ਰੈਗੂਲਰ ਯੂਜ਼ ਤੋਂ ਬਾਅਦ ਦੋਸਤੋ, ਇਸ ਦੇ ਰਿਜ਼ਲਟ ਸੱਚਮੁੱਚ ਹੇਅਰ ਹੈਰਾਨ ਕਰਨ ਵਾਲੇ ਦੇਖਣ ਨੂੰ ਮਿਲਦੇ ਹਨ। ਤਾਂ ਜੇ ਤੁਸੀਂ hair transplant ਵਰਗੇ ਮਹਿੰਗੇ ਖਰਚਿਆਂ ਤੋਂ ਬਚਣਾ ਚਾਹੁੰਦੇ ਹੋ ਤਾਂ ਇਹ ਆਇਲ ਇੱਕ ਬੈਸਟ ਨੈਚੁਰਲ ਸੋਲੂਸ਼ਨ ਹੋ ਸਕਦਾ ਹੈ। ਅੱਜ ਹੀ ਇਸ ਨੂੰ ਆਪਣੀ ਲਾਈਫ ਦਾ ਹਿੱਸਾ ਬਣਾਓ। So thank you for watching. ਜੇ ਤੁਹਾਨੂੰ ਇਸ ਬਾਰੇ ਹੋਰ ਜਾਣਕਾਰੀ ਚਾਹੀਦੀ ਹੋਏ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਦੋਸਤੋ, ਜੇ ਵੀਡੀਓ ਤੁਹਾਨੂੰ ਵੈਲਿਊਏਬਲ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਵਿੱਚ ਦੱਸੋ ਕਿ ਤੁਸੀਂ ਆਪਣੇ hair fall ਪ੍ਰੋਬਲਮ ਲਈ ਕੀ ਯੂਜ਼ ਕਰ ਰਹੇ ਹੋ। ਤਾਂ ਮਿਲਦੇ ਹਾਂ ਕਿਸੇ ਨੈਕਸਟ ਇਨਫੋਰਮੇਟਿਵ ਵੀਡੀਓ ਵਿੱਚ। ਤਦ ਤੱਕ ਲਈ stay healthy and keep natural.